ਡੀਐਸਪੀ ਸਾਹਿਬ ਜਿਹੜੇ ਅੰਦਰ ਗੱਡੀ ਭੇਜਣ ਲੱਗੇ ਹੋਣ, ਤੇ ਜਦੋਂ ਅਸੀਂ ਉਹ ਦਰਵਾਜ਼ਾ ਖੋਲ ਕੇ ਪੁੱਛਿਆ ਕਿ ਹਾਂਜੀ, ਤੁਸੀਂ ਕੌਣ ਹੋ, ਤੇ ਬੰਦਾ ਐਮਐਲਏ ਦੀ ਗੱਡੀ 'ਚ ਰਫੂ ਚੱਕਰ ਹੋ ਜਾਏ ਯਾਰ। ਉਹ ਗੁੰਡਾਗਰਦੀ ਕਰਨ ਆਏ ਸੀ ਐਮਐਲਏ ਦੀ ਗੱਡੀ 'ਚ, ਉਹ ਲੋਕਤੰਤਰ ਦਾ ਘਾਣ ਕਰਨ ਆਏ ਸੀ, ਉਹ ਰਾਜਤੰਤਰ ਦਾ ਧੱਕਾ ਕਰਨ ਆਏ ਸੀ। ਲੋਕਾਂ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏ, ਲੋਕਾਂ ਨੂੰ ਪਤਾ ਲੱਗੇ ਕਿ ਹਾਂ ਵੀ ਅਸੀਂ ਗਲਤ ਬੰਦੇ ਚੁਣ ਲਏ, ਅਸੀਂ ਗੁੰਡਾ ਚੁਣ ਲਏ।
ਤੇਈ ਸੌ ਤੋਂ ਚੌਵੀ ਸੌ ਦੇ ਵਿੱਚ ਸਾਡਾ ਸੀਰੀਅਲ ਨੰਬਰ ਸੀਗਾ, ਉੱਥੋਂ ਤਿਹੱਤਰ ਸੌ ਤੋਂ ਨਿਕਲ ਰਿਹਾ, ਜਦ ਕਿ ਉੱਥੇ ਕੈਂਡੀਡੇਟ ਦਾ ਨਾ ਤਾਂ ਨਾਮ ਹੈ ਉਮੀਦਵਾਰ ਦਾ, ਨਾ ਸੀਰੀਅਲ ਨੰਬਰ ਹੈ। ਰਿਪੋਰਟ ਬਣਾ ਕੇ ਦਿੱਤੀ ਸੀ ਸਾਨੂੰ, ਇੱਕ ਸੌ ਚੁਰਾਸੀ ਵੋਟਾਂ ਸੀਗੀਆਂ ਤੇ ਦੋ ਸੌ ਪਲੱਸ ਆ ਗਿਆ। ਅਸੀਂ ਉੱਥੋਂ ਅਸੀਂ ਚੈੱਕ ਕੀਤਾ ਵੀ ਉੱਥੇ ਇੰਨੀ ਪਲੱਸ ਕਿੱਦਾਂ ਹੋ ਗਈ ਹੈ।
ਇੱਕ ਸੌ ਸਤਾਰਾਂ ਨੰਬਰ ਬੂਥ ਚੋਂ ਇੱਕ ਸੌ ਚੁਰਾਸੀ ਵੋਟਾਂ ਪੋਲ ਹੋਈਆਂ। ਇਹਦੇ ਚ ਦੋ ਜਦੋਂ ਕਾਊਂਟਿੰਗ ਕੀਤੀ ਗਈ, ਸੀਲਾਂ ਤੋੜੀਆਂ ਗਈਆਂ, ਦੋ ਸੌ ਤੋਂ ਵੱਧ ਵੋਟਾਂ ਨਿਕਲ ਗਈਆਂ।
ਸਾਡੀਆਂ ਪਿੰਡਾਂ ਦੇ ਵਿੱਚੋਂ ਵੀ ਆਪਣੀਆਂ ਬੀਜੇਪੀ ਦਾ ਅਸੀਂ ਡੋਰ ਟੂ ਡੋਰ ਕੀਤਾ, ਜਿੱਦਾਂ ਭਰਵਾਂ ਹੁੰਗਾਰਾ ਮਿਲ ਰਿਹਾ ਸੀ ਸਾਨੂੰ, ਉਹਦੇ ਅਕੋਰਡਿੰਗ ਸਾਡੀ ਜਿੱਤ ਤਾਂ ਪੱਕੀ ਸੀਗੀ। ਮੇਰੀ ਖੁਦ ਕੈਂਡੀਡੇਟ ਦੀ ਵੋਟ ਕੱਟੀ ਹੈ, ਮੈਂ ਉਹ ਵੀ ਆਪਣਾ ਦੁਬਾਰਾ ਜਦੋਂ ਮੀਡੀਆ ਬੁਲਾਇਆ ਸੀਗਾ ਉਦੋਂ ਮੇਰੀ ਵੋਟ ਭੁਗਤਾਨ ਕੀਤੀ ਹੈ।
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਵੋਟਾਂ ਤੋਂ ਬਾਅਦ ਗਿਣਤੀ ਦੀ ਵਾਰੀ ਸੀਗੀ ਤੇ ਗਿਣਤੀ ਦੇ ਬਾਅਦ ਇੱਥੇ ਹਾਈ ਵੋਲਟੇਜ ਹੰਗਾਮਾ ਹੋਇਆ ਕੇਵੀਐਮ ਦੇ ਸਕੂਲ ਦੇ ਬਾਹਰ, ਜਿੱਥੇ ਕਿ ਸੈਂਟਰ ਬਣਾਇਆ ਗਿਆ Ludhiana ਦੇ ਵਿੱਚ। ਉੱਥੇ ਕੀ ਬੀਜੇਪੀ ਦੇ ਉਮੀਦਵਾਰ ਤੋਂ ਖੜੇ ਹੋਏ ਸੀਗੇ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਾਊਂਟਿੰਗ ਦੇ ਵਿੱਚ ਘਪਲਾ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਹਾਈ ਵੋਲਟੇਜ ਹੰਗਾਮਾ ਹੁੰਦਾ ਵਾ। ਹਾਂ, ਹੰਗਾਮਾ ਕਿਸ ਤਰ੍ਹਾਂ ਹੁੰਦਾ, ਕਿਸ ਵੋਟਾਂ ਨੂੰ ਲੈ ਕੇ ਇਸ ਦੇ ਵਿੱਚ ਤਕਰਾਰ ਹੁੰਦੀ ਹੈ ਜਾਂ ਕੀ ਹੁੰਦਾ ਵਾ, ਇਹ ਸਾਰੀ ਗੱਲਬਾਤ ਜਾਣਦੇ। ਕੀ ਨਾਮ ਤੁਹਾਡਾ?
ਆਰਤੀ ਸਿੰਘ ਟੰਗ।
ਆਰਤੀ ਮੈਮ, ਹੋਇਆ ਕੀ ਹੈ ਤੇ ਕਿਹੜੇ ਹਲਕੇ ਦੇ ਤੁਸੀਂ?
ਮੈਂ ਫੁੱਲਾਂਵਾਲ ਤੋਂ ਕੈਂਡੀਡੇਟ ਆ, ਤਾਂਦਰਾ ਜ਼ੋਨ ਤੋਂ। ਅਸੀਂ ਕਾਊਂਟਿੰਗ ਕਰਵਾ ਰਹੇ ਸੀਗੇ। ਕਾਊਂਟਿੰਗ ਦੇ ਟਾਈਮ ਅਸੀਂ ਦੇਖਿਆ ਕਿ ਜਿਹੜੀ ਅਸੀਂ ਕਾਊਂਟਿੰਗ ਹੋਈ ਸੀਗੀ ਬੂਥ ਬੂਥ ਦੇ ਕਲੋਜ਼ਿੰਗ ਦੇ ਦੌਰਾਨ ਇੱਕ ਸੌ ਸਤਾਰਾਂ ਨੰਬਰ ਬੂਥ ਤੇ ਇੱਕ ਸੌ ਚੁਰਾਸੀ ਹੋਈਆਂ ਸੀਗਾ, ਇੱਥੇ ਦੋ ਸੌ ਪਲੱਸ ਨਿਕਲੀਆਂ। ਜਦੋਂ ਅਸੀਂ ਕਾਊਂਟਿੰਗ ਦੇ ਲਈ ਅਸੀਂ ਸਲਿੱਪਾਂ ਚੈੱਕ ਕਰਵਾਉਣ ਲੈ ਕੇ ਆਓ, ਬੈਕ ਕੀਤੇ ਹੋਏ ਸੀ, ਫੋਲਡ ਕੀਤੇ ਹੋਏ ਸੀ। ਅਸੀਂ ਕਿਹਾ ਉਹਨਾਂ ਨੂੰ ਤੁਸੀਂ ਚੈੱਕ ਕਰਵਾਓ, ਉਹਦੇ ਵਿੱਚ ਕੈਂਡੀਡੇਟ ਦਾ ਨਾਮ ਹੈ, ਸੀਰੀਅਲ ਨੰਬਰ ਕਿਆ ਹੈ, ਕਿੱਥੇ ਮਿਸਟੇਕ ਹੋ ਰਹੀ ਹੈ। ਉਹਨਾਂ ਨੇ ਜਦੋਂ ਸੀਰੀਅਲ ਨੰਬਰ ਅਸੀਂ ਚੈੱਕ ਕੀਤੇ, ਤੇਈ ਸੌ ਤੋਂ ਚੌਵੀ ਸੌ ਦੇ ਵਿੱਚ ਸਾਡਾ ਸੀਰੀਅਲ ਨੰਬਰ ਸੀਗਾ, ਉੱਥੋਂ ਤਿਹੱਤਰ ਸੌ ਤੋਂ ਨਿਕਲ ਰਿਹਾ, ਜਦ ਕਿ ਉੱਥੇ ਕੈਂਡੀਡੇਟ ਦਾ ਨਾ ਤਾਂ ਨਾਮ ਹੈ ਉਮੀਦਵਾਰ ਦਾ, ਨਾ ਸੀਰੀਅਲ ਨੰਬਰ ਹੈ, ਤੇ ਉਹ ਜਾਲੀ ਵੋਟਾਂ ਜਿਹੜੀਆਂ ਸੀਗੀਆਂ ਸੋਲਾਂ ਵੋਟਾਂ ਉੱਥੋਂ ਨਿਕਲੀਆਂ।
ਅੱਛਾ, ਇਹ ਕਿਸ ਤਰ੍ਹਾਂ ਮਤਲਬ ਕਿ ਕੀ ਕਿਸ ਤਰ੍ਹਾਂ ਸ਼ੰਕਾ ਆਈ ਤੁਹਾਨੂੰ ਕਿ ਇਹ VOTING ਜਿਹੜੀ ਕਿ ਜਾਲੀ ਹੋ ਰਹੀ ਹੈ?
ਅਸੀਂ ਨੋ ਨੋਟ ਡਾਊਨ ਕੀਤੇ ਸੀ, ਬੀਐਲਓ ਨੇ ਬਕਾਇਦਾ ਰਿਪੋਰਟ ਬਣਾ ਕੇ ਦਿੱਤੀ ਸੀ ਸਾਨੂੰ, ਇੱਕ ਸੌ ਚੁਰਾਸੀ ਵੋਟਾਂ ਸੀਗੀਆਂ ਤੇ ਦੋ ਸੌ ਪਲੱਸ ਆ ਗਿਆ। ਅਸੀਂ ਉੱਥੋਂ ਅਸੀਂ ਚੈੱਕ ਕੀਤਾ ਵੀ ਉੱਥੇ ਇੰਨੀ ਪਲੱਸ ਕਿੱਦਾਂ ਹੋ ਗਈ ਹੈ।
ਅੱਛਾ, ਟੋਟਲ ਕਿੰਨੀਆਂ ਵੋਟਾਂ ਨੇ?
ਟੋਟਲ ਦੋ ਸੌ ਪਲੱਸ ਹੋ ਗਈਆਂ ਸੀਗੀਆਂ। ਹਾਂਜੀ।
ਤੇ ਤੁਹਾਡੇ ਜਿਹੜੇ ਹਲਕੇ ਦੇ ਵਿੱਚ ਲੋਕ ਸੀਗੇ ਜਿਨ੍ਹਾਂ ਨੇ ਤੁਹਾਨੂੰ ਅ, ਉਮੀਦਵਾਰ ਅ, ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਵੋਟਾਂ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਕਿੰਨੇ ਸੀਗੇ?
ਕਾਫੀ ਸਾਰੇ ਸੀਗੇ। ਜਿਹੜਾ ਸਾਡਾ ਏਰੀਆ ਹੈ ਪ੍ਰਵਾਸ ਮੇਰੇ ਮੇਰੇ ਟੋਟਲ ਜਿਹੜੇ ਸੀਗੇ ਗਿਆਰਾਂ ਬੂਥ ਸੀਗੇ, ਗਿਆਰਾਂ ਬੂਥ ਸੀਗੇ।
ਕਿੰਨੇ ਟੋਟਲ VOTING ਹੋਣੀ ਤੁਹਾਡੇ ਮੁਹੱਲੇ 'ਚ, ਕਿੰਨੀ VOTING ਹੋਈ ਸੀ?
ਗਿਆਰਾਂ ਬੂਥਾਂ ਦੇ ਵਿੱਚ ਅੱਠ, ਹਾਂਜੀ, ਅੱਠ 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 ਵਾਰਡ ਸੀਗੇ।
ਕਿੰਨੀ VOTING ਸੀਗੀ? ਮਤਲਬ ਲਿਸਟ ਬਣਾਈ ਹੋਣੀ ਤੁਸੀਂ?
ਦੋ ਮੇਰੇ ਕੋਲ ਫੁੱਲਾਂ ਵਾਲ ਤੇ ਮੋਤੀ ਬਾਗ ਸੀਗੇ। ਅਠਾਰਾਂ ਵਾਰਡ ਸੀਗੇ ਮੇਰੇ ਕੋਲ, ਸੋਲਾਂ, ਸੌਰੀ, ਸੋਲਾਂ ਵਾਰਡ ਸੀਗੇ। ਉਹਦੇ ਵਿੱਚੋਂ ਜਿਹੜੀਆਂ ਵੋਟਾਂ ਸੀਗਾ ਸਾਡੀ, ਮੋਸਟਲੀ ਉਹ ਪ੍ਰਵਾਸੀ ਵੋਟਾਂ ਸੀਗੀਆਂ ਸਾਡੀਆਂ। ਪਿੰਡਾਂ ਦੇ ਵਿੱਚੋਂ ਵੀ ਆਪਣੀਆਂ ਬੀਜੇਪੀ ਦਾ ਅਸੀਂ ਡੋਰ ਟੂ ਡੋਰ ਕੀਤਾ, ਜਿੱਦਾਂ ਭਰਵਾਂ ਹੁੰਗਾਰਾ ਮਿਲ ਰਿਹਾ ਸੀ ਸਾਨੂੰ, ਉਹਦੇ ਅਕੋਰਡਿੰਗ ਸਾਡੀ ਜਿੱਤ ਤਾਂ ਪੱਕੀ ਸੀਗੀ। ਸਾਨੂੰ ਉਮੀਦ ਸੀਗੀ ਕਿ ਅਸੀਂ ਜਿੱਤਣ ਦੇ ਹਾਂ ਜਾਂ ਲੀਡ 'ਚ ਕਰ ਰਹੇ ਹਾਂ, ਪਰ ਜਿੱਥੇ ਦੇਖਿਆ ਅਸੀਂ ਚੈੱਕ ਕਰ ਰਹੇ ਹਾਂ ਤੇ ਉੱਥੇ ਵੋਟਾਂ ਹੀ ਹੈ ਨਹੀਂ, ਸਾਨੂੰ ਵੋਟਾਂ ਹੀ ਪੈ ਨਹੀਂ ਰਹੀਆਂ।
ਕਿੰਨੀਆਂ ਵੋਟਾਂ ਪੈ ਰਹੀਆਂ ਤੁਹਾਨੂੰ ਟੋਟਲ? ਕਿੰਨੇ ਕੁ ਰਾਊਂਡ ਤੱਕ ਪਹੁੰਚੇ? ਕਿਉਂਕਿ ਰਾਊਂਡ ਹਲ ਲਗਭਗ ਮੇਰੇ ਹਿਸਾਬ ਦੇ ਨਾਲ ਅ, ਦਸ ਤੋਂ ਪਲੱਸ ਹੋ ਰਾਊਂਡ ਹੋ ਗਏ ਹੋਣੇ।
ਹਾਂਜੀ ਹਾਂਜੀ ਤੇ
ਕਿੰਨੇ ਰਾਊਂਡ ਦੇ ਵਿੱਚ ਤੁਹਾਨੂੰ ਪਤਾ ਲੱਗਿਆ ਤਾਂ?
ਮੈਨੂੰ ਜਿਹੜੇ ਦੋ ਤਿੰਨ ਤਾਂ ਵਧੀਆ ਚੱਲ ਰਹੀ ਸੀਗੀ ਕਾਊਂਟਿੰਗ। ਉਸ ਤੋਂ ਬਾਅਦ ਜਦੋਂ ਘਪਲਾ ਪੈਣਾ ਸ਼ੁਰੂ ਹੋਇਆ ਤੇ ਉਦੋਂ ਅਸੀਂ ਧਿਆਨ ਨਾਲ ਸਾਰੀਆਂ ਕਾਊਂਟਿੰਗ ਚੱਕੀਆਂ, ਉਹਦੇ ਵਿੱਚ ਇੱਕੀ ਵੋਟਾਂ ਵੱਧ ਗਈਆਂ, ਸੋਲਾਂ ਵੋਟਾਂ ਵੱਧ ਗਈਆਂ, ਛੇ ਵੱਧ ਗਈਆਂ, ਚਾਰ ਵੱਧ ਗਈਆਂ। ਫਿਰ ਅਸੀਂ ਬਾਹਰ ਆ ਗਏ, ਅਸੀਂ ਕਾਊਂਟਿੰਗ ਦੇ ਵਿੱਚੋਂ ਹੀ ਛੱਡ ਕੇ ਆ ਗਏ ਸੀਗੇ।
ਆ ਬਿਲਕੁਲ, ਕਪਿਲ ਕਤਿਆਲ ਵੀ ਪਹੁੰਚੇ ਨੇ। ਕਪਿਲ ਜੀ, ਅੱਜ ਹੰਗਾਮਾ ਹੋਇਆ ਤੇ ਦੇਖਿਆ ਸੀ ਕਿ ਕਿਸ ਤਰ੍ਹਾਂ ਇੱਕ ਫੋਰਚੂਨਰ ਗੱਡੀ ਦੇ ਅੰਦਰ ਜਾਂਦੀ ਦਿਖਾਈ ਦਿੱਤੀ, ਤੇ ਤੁਸੀਂ ਕੀ ਆਰੋਪ ਲਾ ਰਹੇ ਹੋ ਕਿ ਸਰਕਾਰ ਕੀ VOTING ਗਲਤ ਕਰਾ ਰਹੀ ਹੈ?
ਯੁਵਮ ਜੀ, ਇਹ ਤਾਂ ਚਲੋ ਮੈਂ ਤੁਹਾਡੇ ਨਾਲ ਇਸ ਵਿਸ਼ੇ ਤੇ ਵੀ ਗੱਲ ਕਰਾਂਗਾ। ਤੁਸੀਂ ਇਹ ਦੇਖੋ, ਐਮਐਲਏ ਦੀ ਗੱਡੀ ਹੋਵੇ, ਸਟicker ਐਮਐਲਏ ਦਾ ਲੱਗਾ ਹੋਵੇ, ਲਾਲ ਬੱਤੀ ਉੱਤੇ ਲੱਗੀ ਹੋਵੇ, ਮੇਨ ਗੇਟ ਤੇ ਕਾਊਂਟਿੰਗ ਸੈਂਟਰ ਦੇ ਬਾਹਰ ਗੱਡੀ ਖੜੀ ਹੋਵੇ, ਡੀਐਸਪੀ ਸਾਹਿਬ ਜਿਹੜੇ ਅੰਦਰ ਗੱਡੀ ਭੇਜਣ ਲੱਗੇ ਹੋਣ, ਤੇ ਜਦੋਂ ਅਸੀਂ ਉਹ ਦਰਵਾਜ਼ਾ ਖੋਲ ਕੇ ਪੁੱਛਿਆ ਕਿ ਹਾਂਜੀ ਤੁਸੀਂ ਕੌਣ ਹੋ, ਤੇ ਬੰਦਾ ਐਮਐਲਏ ਦੀ ਗੱਡੀ 'ਚ ਰਫੂ ਚੱਕਰ ਹੋ ਜਾਏ ਯਾਰ। ਇਹਦਾ ਮਤਲਬ ਐਮਐਲਏ ਦੀ ਗੱਡੀ ਦੇ ਵਿੱਚ ਚੋਰ ਚੱਕੇ ਬਿਠਾਏ ਹੋਏ ਆ, ਗੁੰਡੇ ਬਿਠਾਏ ਹੋਏ ਇਹਨਾਂ ਨੇ। ਤੇ ਜਦੋਂ ਕਾਊਂਟਿੰਗ, ਜਦੋਂ ਮੈਂ ਉਦੋਂ ਪੁੱਛਣਾ ਚਾਹਿਆ ਜਦੋਂ ਮੈਂ ਪੁੱਛਣਾ ਚਾਹਿਆ ਉਹ ਬੰਦਾ ਦੁਮ ਦਬਾ ਕੇ ਪਰਲੇ ਸਕੂਲ ਦੇ ਵਿੱਚ ਜਾ ਕੇ ਅੰਦਰ ਲੋਕ ਲਾ ਲਿਆ। ਉਹ ਗੁੰਡਾਗਰਦੀ ਕਰਨ ਆਏ ਸੀ ਐਮਐਲਏ ਦੀ ਗੱਡੀ 'ਚ, ਉਹ ਲੋਕਤੰਤਰ ਦਾ ਘਾਣ ਕਰਨ ਆਏ ਸੀ, ਉਹ ਰਾਜਤੰਤਰ ਦਾ ਧੱਕਾ ਕਰਨ ਆਏ ਸੀ, ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਉਣ ਆਏ ਸੀ, ਜਿਹੜਾ ਅਸੀਂ ਹੋਣ ਨਹੀਂ ਦਿੱਤਾ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਕਦੀ ਕਿਸੇ ਕੋਲ ਡਰਿਆ, ਨਾ ਕਦੀ ਡਰੂਗਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇੰਨੀ ਧੱਕੇਸ਼ਾਹੀ ਇਤਿਹਾਸ ਨਹੀਂ ਦੇਖੀ। ਜ਼ਰੂਰ ਤੁਹਾਡੇ ਮੈਡਲ ਲੱਗ ਜਾਣਗੇ, ਫਿੱਤੀਆਂ ਲੱਗ ਜਾਣਗੀਆਂ, ਸਿਤਾਰੇ ਲੱਗ ਜਾਣਗੇ, ਲੇਕਿਨ ਤੁਸੀਂ ਉਸ ਰੱਬ ਦੇ ਘਰ ਦੇ ਵਿੱਚ ਜਵਾਬਦੇਹੀ ਹੋ। ਲੋਕਾਂ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏ, ਲੋਕਾਂ ਨੂੰ ਪਤਾ ਲੱਗੇ ਕਿ ਹਾਂ ਵੀ ਅਸੀਂ ਗਲਤ ਬੰਦੇ ਚੁਣ ਲਏ, ਅਸੀਂ ਗੁੰਡਾ ਚੁਣ ਲਏ, ਅਸੀਂ ਲੋਕਤੰਤਰ ਦਾ ਘਾਣ ਕਰਨ ਵਾਲੇ ਐਮਐਲਏ ਚੁਣ ਲਏ। ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਔਰ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦਾ, ਜਿੰਨੀ ਇਹਨਾਂ ਨੇ ਧਾਂਦਲੀ ਕਰਨੀ ਸੀ ਕਰ ਲਈ, ਇਹਦੀ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਵੀ ਅਫਸਰ ਇਹਦੇ 'ਚ ਇਨਵੋਲਵ ਹੈ, ਉਹਨਾਂ ਦੇ ਸਖਤ ਤੋਂ ਸਖਤ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੀਆਂ ਵੋਟਾਂ ਪਈਆਂ
ਆ ਇੱਕ ਜਿੱਦਾਂ ਇੱਕ ਸੌ ਇੱਕ ਚੁਰਾਸੀ ਸਤਾਰਾਂ ਨੰਬਰ ਬੂਥ ਸੀ, ਇੱਕ ਸੌ ਸਤਾਰਾਂ ਨੰਬਰ ਬੂਥ ਚੋਂ ਇੱਕ ਸੌ ਚੁਰਾਸੀ ਵੋਟਾਂ ਪੋਲ ਹੋਈਆਂ। ਇਹਦੇ ਚ ਦੋ ਜਦੋਂ ਕਾਊਂਟਿੰਗ ਕੀਤੀ ਗਈ, ਸੀਲਾਂ ਤੋੜੀਆਂ ਗਈਆਂ, ਦੋ ਸੌ ਤੋਂ ਵੱਧ ਵੋਟਾਂ ਨਿਕਲ ਗਈਆਂ। ਜਿੱਦਾਂ
ਉਹ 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 ਤੁਹਾਡੇ ਤੁਹਾਡੇ ਬੀਜੇਪੀ 'ਚ ਜਾ ਰਹੀ ਸੀ ਜਾਂ ਕਿਸੇ ਹੋਰ ਪਾਰਟੀ?
ਜਿਹੜੀਆਂ ਵੋਟਾਂ ਵੱਧ ਨਿਕਲੀਆਂ, ਉਹਦੇ ਸਟੈਂਪ ਆਮ ਆਦਮੀ ਪਾਰਟੀ ਦੀ ਮੋਹਰ ਲੱਗੀ ਹੋਈ ਸੀ, ਲੱਗੀ ਹੋਈ ਸੀ। ਆ ਸਾਡੇ ਕੈਂਡੀਡੇਟ ਗਵਾਹ ਨੇ। ਦੂਸਰੀ ਗੱਲ, ਜਿਹੜਾ ਆਪਣਾ ਬੈਲਟ ਪੇਪਰ ਨੰਬਰਿੰਗ ਹੁੰਦੀ ਹੈ, ਉਹ ਬਾਈ ਸੌ ਪਚਵੰਜਾ ਤੋਂ ਲੈ ਕੇ ਬੱਤੀ ਸੌ ਸਤਾਸੀ ਤੱਕ ਸੀ। ਇੱਕੋ ਦਮ ਤਿਹੱਤਰ ਸੌ ਅੱਸੀ ਤਿਰਾਸੀ ਸੌ ਅੱਸੀ ਨੰਬਰ ਦੀਆਂ ਵੋਟਾਂ ਕਿੱਥੋਂ ਆ ਗਈਆਂ? ਇਹਦਾ ਮਤਲਬ ਤੁਸੀਂ ਹੇਰਾਫੇਰੀ ਕੀਤੀ, ਧੱਕੇਸ਼ਾਹੀ ਕੀਤੀ, ਗੁੰਡਾਗਰਦੀ ਕੀਤੀ, ਲੋਕਤੰਤਰ ਦਾ ਘਾਣ ਕੀਤਾ, ਪ੍ਰਜਾਤੰਤਰ ਦਾ ਮਿਸਯੂਜ਼ ਕੀਤਾ। ਇਹ ਜਵਾਬ ਕੌਣ ਦੇਗਾ? ਇਸ ਕਰਕੇ ਸਾਲ ਇੱਕ ਰਹਿ ਗਿਆ, ਜਿੰਨਾ ਤੁਸੀਂ ਧੱਕਾ ਕਰਨਾ ਸੀ ਕਰ ਲਿਆ। ਇਸ ਤੋਂ ਬਾਅਦ ਆਣੀਆਂ ਵਿਧਾਨ ਸਭਾ ਦੀਆਂ ਚੋਣਾਂ, ਤੇ ਉੱਥੇ ਤੁਹਾਨੂੰ ਪਤਾ ਲੱਗ ਜਾਏਗਾ ਜਿਹੜੀਆਂ ਤੁਸੀਂ ਬਾਨਵੇਂ ਸੀਟਾਂ ਜਿੱਤ ਕੇ ਆਏ ਸੀ ਨਾ, ਜੇ ਤੁਹਾਨੂੰ ਨੌ ਸੀਟਾਂ ਵੀ ਆ ਜਾਣ, ਜੋ ਕਿਆ ਦੇਣਾ।
ਉਹ ਕਹਿੰਦੇ ਕਿ ਗੱਲਾਂ ਕਰਨ ਜੋਗੀ ਨਹੀਂ ਬੀਜੇਪੀ ਵਾਲੇ।
ਤੁਸੀਂ ਮੇਰੀ ਗੱਲ, ਜੇ ਮੈਂ ਗੱਲਾਂ ਕਰਨਾ ਜ਼ਿਆਦਾ ਜੋਗਾ ਹੁੰਦਾ, ਮੈਂ ਇੱਥੇ ਇਕੱਲਾ ਨਾ, ਮੈਨੂੰ ਕੋਈ ਡਰ ਪੈਦਾ ਨਹੀਂ। ਮੈਂ ਐਮਐਲਏ ਦੀ ਗੱਡੀ ਜਾ ਕੇ ਨੋਕ ਕਰਕੇ ਕਿਉਂ ਦੇਖਦਾ ਜੀ? ਮੇਰੇ ਵੀ ਬੱਚੇ ਆ, ਮੇਰਾ ਵੀ ਪਰਿਵਾਰ ਹੈ, ਮੇਰਾ ਵੀ ਸਭ ਕੁਝ ਹੈ, ਮੈਨੂੰ ਕੋਈ ਡਰ ਪੈ ਨਹੀਂ ਹੈ। ਮਰਨਾ ਇੱਕ ਦਿਨ ਹੈ, ਲੇਕਿਨ ਮੈਂ ਆਪਣੇ ਪਾਰਟੀ ਦੇ ਪ੍ਰਤੀ ਵਫਾਦਾਰ ਹਾਂ, ਇਮਾਨਦਾਰ ਹਾਂ ਤੇ ਹਮੇਸ਼ਾ ਰਹੂੰਗਾ। ਲੇਕਿਨ ਜਦ ਵੀ ਸਾਡੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨਾਲ, ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਬੰਦੇ ਨਾਲ ਕੋਈ ਧੱਕਾ ਕਰੂਗਾ, ਮੈਂ ਡਟ ਕੇ ਵਿਰੋਧ ਕਰੂੰਗਾ ਉਸ ਚੀਜ਼ ਦਾ।
ਕਹਿੰਦੇ ਕਿ ਬੀਜੇਪੀ ਦੇ ਕੋਈ ਵੀ ਖਾਨਾ ਭਰਿਆ ਨਹੀਂਗਾ, ਤਾਂ ਕਰਕੇ ਰੌਲਾ ਪਾ ਰਹੇ ਆ।
ਮੈਨੂੰ ਇੱਕ ਗੱਲ ਦਾ ਜਵਾਬ ਦਿਆ ਜੇ, ਵੋਟ ਪਾਣੀ ਨਹੀਂ ਪੈਣੀ ਉਹ ਇੱਕ ਅਲੱਗ ਵਿਸ਼ੇ ਹੈ। ਜੇ ਸਾਡੀ ਹਾਰ ਹੁੰਦੀ ਤੇ ਸਾਨੂੰ ਉਹ ਵੀ ਕਬੂਲ ਹੈ, ਜੇ ਸਾਡੀ ਜਿੱਤ ਹੋਵੇ ਸਾਨੂੰ ਉਹ ਵੀ ਕਬੂਲ ਹੈ, ਲੇਕਿਨ ਸਾਨੂੰ ਧੱਕਾ ਕਬੂਲ ਨਹੀਂ ਹੈਗਾ। ਅਸੀਂ ਧੱਕੇ ਦੇ ਖਿਲਾਫ ਹਾਂ, ਅਸੀਂ ਧੱਕੇਸ਼ਾਹੀ ਦੇ ਖਿਲਾਫ ਹਾਂ, ਅਸੀਂ ਗੁੰਡਾਗਰਦੀ ਦੇ ਖਿਲਾਫ ਹਾਂ। ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ, ਐਡਾ ਵੱਡਾ ਬਦਲਾਵ ਆ ਗਿਆ, ਐਮਐਲਏ ਦੀ ਗੱਡੀਆਂ ਦੇ ਵਿੱਚੋਂ ਗੁੰਡੇ ਨਿਕਲ ਕੇ ਭੱਜ ਰਹੇ ਨੇ, ਅੰਦਰੋਂ ਜਾ ਕੇ ਸਕੂਲਾਂ 'ਚ ਲੋਕ ਲਾ ਰਹੇ ਨੇ, ਬਚ ਰਹੇ ਨੇ ਕਿ ਇਹ ਸਾਡਾ ਸੱਚ ਕਿਤੇ ਲੋਕਾਂ ਦੇ ਅੱਗੇ ਉਜਾਗਰ ਨਾ ਹੋ ਜੇ।
ਆਪਾਂ ਗੁੰਡੇ ਕਿੱਦਾਂ ਕਹਿ ਸਕਦੇ ਜੀ?
ਜਿਹੜਾ ਇੱਕ ਬੰਦਾ ਐਮਐਲਏ ਦੀ ਗੱਡੀ ਚੋਂ ਨਿਕਲ ਕੇ ਭੱਜ ਜਾਵੇ, ਤੁਸੀਂ ਕੀ ਕਹਿੰਦੇ ਹੋ ਸਾਧ ਹੈ? ਉਹਦੇ ਮਨ 'ਚ ਕਿਤੇ ਨਾ ਕਿਤੇ ਚੋਰ ਸੀ ਨਾ, ਕਿਉਂ ਭੱਜਿਆ ਉਹ? ਉਹ ਕਿਹੜੇ ਐਮਐਲਏ ਦੀ ਗੱਡੀ ਸੀ?
ਆਪਾਂ ਗੁੰਡਾ ਕਹਿ ਦਈਏ?
ਬਿਲਕੁਲ ਕਹਿ ਰਿਹਾ, ਜਿਹੜਾ ਭੱਜ ਰਿਹਾ ਚੋਰ। ਜੇ ਮੈਂ ਇਦਾਂ ਦਾ ਕੂਕਰਮ ਕਰੂੰਗਾ, ਕੱਲ ਨੂੰ ਮੈਂ ਭੱਜੂੰਗਾ, ਮੈਂ ਵੀ ਇਸੇ ਚੀਜ਼ ਦਾ ਹੱਕਦਾਰ ਹਾਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਜੇ ਉਹ ਸੱਚਾ ਹੁੰਦਾ, ਜੇ ਉਹ ਬੰਦਾ ਆਪਣਾ ਵਾਕਈ ਉਹ ਕੋਈ ਧਾਂਦਲੀ ਨਹੀਂ ਕਰਨ ਆਇਆ ਸੀ, ਇੱਥੇ ਜਵਾਬ ਦਿੰਦਾ, ਉਹ ਭੱਜਦਾ ਨਾ, ਕਿਉਂਕਿ ਚੋਰ ਭੱਜਦੇ ਆ, ਸਾਧ ਕਦੀ ਨਹੀਂ ਭੱਜਦੇ।
ਅੱਛਾ ਮੈਡਮ, ਤੁਸੀਂ ਅੰਦਰ ਸੀਗੇ, ਤੁਸੀਂ ਤੁਹਾਡੇ ਵੱਲੋਂ ਕਪਿਲ ਕਤਿਆਲ ਵੱਲੋਂ ਕਿਹਾ ਜਾਂ ਮੋਹਰ
ਮੈਂ ਇੱਕ ਜਿਹੜਾ ਕੁਐਸਚਨ ਤੁਸੀਂ ਹੁਣ ਵੀਰ ਜੀ ਨੂੰ ਕਰ ਰਹੇ ਸੀ ਕਿ ਬੀਜੇਪੀ ਲੀਡ ਨਹੀਂ ਕਰ ਰਹੀ, ਆ ਬੀਜੇਪੀ ਇੱਕ ਸੌ ਚੌਦਾਂ ਨੰਬਰ ਬੂਥ ਦੇ ਵਿੱਚੋਂ ਵੀਹ ਵੋਟਾਂ ਆਪਾਂ ਨੂੰ ਪਈਆਂ ਤੇ ਆਪ ਨੂੰ ਚੌਵੀ ਪਈਆਂ। ਇੱਕ ਸੌ ਸੋਲਾਂ ਨੰਬਰ ਬੂਥ ਦੇ ਵਿੱਚੋਂ ਆਪ ਨੂੰ ਸੈਂਤੀ ਪਈਆਂ, ਬੀਜੇਪੀ ਨੂੰ ਤੇਤੀ ਪਈਆਂ। ਅਸੀਂ ਲੀਡ 'ਚ ਨਹੀਂ ਕਰ ਰਹੇ, ਅਸੀਂ ਮੁਕਾਬਲਾ ਪ੍ਰੋਪਰ ਕਰ ਰਹੇ ਹਾਂ। ਸਾਡੇ ਨਾਲ ਧੱਕਾ ਹੋ ਰਿਹਾ। ਮੇਰੀ ਮੈਂ ਖੁਦ ਕੈਂਡੀਡੇਟ ਆ, ਮੇਰੀ ਵੋਟ ਕੱਟੀ ਗਈ ਆ। ਸਾਡੀਆਂ ਬੂਥਿੰਗ ਦੇ ਏਜੰਟ ਬਾਹਰ ਕਿਤੇ, ਮੇਰੀ ਖੁਦ ਕੈਂਡੀਡੇਟ ਦੀ ਵੋਟ ਕੱਟੀ ਹੈ। ਮੈਂ ਉਹ ਵੀ ਆਪਣਾ ਦੁਬਾਰਾ ਜਦੋਂ ਮੀਡੀਆ ਬੁਲਾਇਆ ਸੀਗਾ, ਉਦੋਂ ਮੇਰੀ ਵੋਟ ਭੁਗਤਾਨ ਕੀਤੀ ਹੈ। ਕਪਿਲ ਵੀਰ ਜੀ ਆਏ ਸੀਗੇ ਜਦੋਂ, ਜਿਸ ਦਿਨ ਬੂਥਿੰਗ ਵਾਲਾ ਟਾਈਮ, ਉਸ ਦਿਨ ਮੇਰੀ ਵੋਟ ਇਹਨਾਂ ਨੇ ਗਾਇਬ ਕਰਤੀ ਹੈ। ਕਹਿੰਦੇ ਜੀ ਤੁਹਾਡੀ ਤਾਂ ਵੋਟ, ਕਹਿੰਦੇ ਤੁਹਾਡੀ ਵੋਟ ਹੀ ਹੈ ਨਹੀਂ।
ਉਮੀਦਵਾਰ ਦੀ ਹੀ ਵੋਟ ਗਾਇਬ ਕਰ।
ਮੈਂ ਵੀਰ ਜੀ ਫਾਈਲ ਫਿਲ ਕੀਤੀ ਸੀਗੀ, ਮੈਨੂੰ ਪਾਰਟੀ ਵੱਲੋਂ ਟਿਕਟ ਮਿਲੀ ਫੁੱਲਾਂਵਾਲ ਦੀ। ਮੇਰੀ ਲਿਸਟ ਜਿਹੜੀ ਹੁੰਦੀ ਹੈ VOTING list, voter ਸੂਚੀ ਦੇ ਵਿੱਚ ਮੇਰਾ ਵਾਰਡ ਨੰਬਰ ਸੱਤ ਦੇ ਵਿੱਚ ਅਠਾਰਾਂ ਨੰਬਰ ਲੜੀ ਦੇ ਵਿੱਚ ਮੇਰੀ ਵੋਟ ਸੀਗੀ, ਤਾਂ ਹੀ ਮੈਂ ਕੈਂਡੀਡੇਟ ਖੜੀ ਹਾਂ ਉੱਥੇ। ਜਦੋਂ ਮੈਂ ਵੋਟ ਪਾਉਣ ਗਈ, ਸਵੇਰ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਢਾਈ ਵਜੇ ਮੈਂ ਵੋਟ ਭੁਗਤਾਨ ਕੀਤੀ ਆਪਣੀ, ਕਿ ਜੀ ਕਹਿੰਦੇ ਤੁਹਾਡੀ ਵੋਟ ਹੈ ਨਹੀਂ, ਤੁਸੀਂ ਫਲਾਵਰ 'ਚ ਪਾਇਓ।
ਕੈਂਡੀਡੇਟ ਮੈਂ ਫੁੱਲਾਂਵਾਲ ਤੋਂ ਆ, ਮੈਂ ਵੋਟ ਕਿਤੇ ਹੋਰ ਪਾ ਕੇ ਆਵਾਂ? ਇਹ ਤਾਂ ਗਲਤ ਹੈ ਨਾ, ਇਹ ਤਾਂ ਗੁੰਡਾਗਰਦੀ ਹੈ ਨਾ, ਇਹ ਤਾਂ ਹੇਰਾਫੇਰੀ ਹੈ। ਹੁਣ ਤੁਸੀਂ ਇਹ ਦੇਖੋ, ਇੱਥੇ ਵੀ ਇੱਕ ਸੌ ਉੱਨੀ ਨੰਬਰ ਦੇ ਵਿੱਚ ਵੀ ਹਰ ਇੱਕ ਜਗ੍ਹਾ ਤੇ, ਹਰ ਇੱਕ ਬੂਥ ਦੇ ਵਿੱਚੋਂ ਇਹਨਾਂ ਨੇ ਘਪਲਾ ਕੀਤਾ ਹੋਇਆ, ਹਰ ਇੱਕ ਬੂਥ ਦੇ ਵਿੱਚੋਂ। ਮੈਂ ਕਿਹੜਾ ਕਿਹੜਾ ਤੁਹਾਨੂੰ ਦੱਸਾਂ? ਆ ਇੱਥੇ ਅਕ- ਆਪ ਨੂੰ ਚਾਲੀ ਪਈਆਂ, ਅਕਾਲੀ ਦੀਆਂ ਬਾਰਾਂ ਨੇ, ਬੀਜੇਪੀ ਦੀ ਦਸ ਨੇ, ਕਾਫੀ ਵੋਟਾਂ ਪੈ ਰਹੀਆਂ। ਜੇ ਅਸੀਂ ਹਾਰਦੇ ਹੋਈਏ ਵੀ ਅਸੀਂ ਸਾਨੂੰ ਵੋਟਾਂ ਹੀ ਨਾ ਪੈ ਰਹੀਆਂ, ਅਸੀਂ ਚੁੱਪ ਕਰਕੇ ਬੈਠ ਜਾਂਦੇ, ਪਰ ਜਦੋਂ ਸਾਨੂੰ ਪਤਾ ਹੇਰਾ ਫੇਰੀ ਹਰ ਬੂਥ ਦੇ ਵਿੱਚ ਹੋ ਰਹੀ ਹੈ, ਅਸੀਂ ਲੀਡ ਕਰ ਰਹੇ ਹਾਂ, ਜਿੱਥੇ ਉੱਥੇ ਬੱਤੀ ਪੈ ਰਹੀਆਂ, ਤੀਹ ਸਾਨੂੰ ਪੈ ਰਹੀਆਂ, ਤੇ ਅਸੀਂ ਉੱਥੇ ਆਵਾਜ਼ ਉਠਾਣੀ ਹੈ। ਜਿੱਥੇ ਉਹਨਾਂ ਨੂੰ ਚੌਵੀ ਪੈ ਰਹੀਆਂ, ਸਾਨੂੰ ਵੀਹ ਪੈ ਰਹੀਆਂ, ਅਸੀਂ ਉੱਥੇ ਆਵਾਜ਼ ਉਠਾਣੀ ਹੈ। ਚਾਰ ਨੰਬਰ ਚਾਰ VOTING ਦੀ ਹੇਰਾਫੇਰੀ ਪਹਿਲਾਂ ਵੀ ਹੋਈ ਆ, ਵੀਹ ਇੱਕੀ ਵੋਟਾਂ ਦੀ ਪਹਿਲਾਂ ਵੀ ਹੋਈ ਆ, ਸੋਲਾਂ ਦੀ ਅਸੀਂ ਆਪ ਦੇਖੀ ਆ। ਸੀਰੀਅਲ ਨੰਬਰ ਅਸੀਂ ਨੋਟ ਡਾਊਨ ਕਰ ਲਏ ਕਿ ਉੱਥੇ ਜਾਲੀ ਪਈਆਂ।
ਆ ਬਿਲਕੁਲ, ਬੀਜੇਪੀ ਉਮੀਦਵਾਰ ਫੁੱਲਾਵਾਲ ਤੋਂ ਖੜੇ ਸੀਗੇ ਤੇ ਉਹਨਾਂ ਦੇ ਵੱਲੋਂ ਅ, ਆਰੋਪ ਲਾਏ ਗਏ ਆ ਕਿ ਅ, ਸਾਡੀਆਂ ਮੇਰੀਆਂ ਜਦੋਂ ਮੈਂ ਵੋਟ ਪਾਣ ਗਈ ਸੀਗੀ ਤੇ ਮੇਰੀ ਖੁਦ ਦੀ ਹੀ ਉਮੀਦਵਾਰ ਦੀ ਹੀ ਵੋਟ ਕੱਟ ਦਿੱਤੀ ਗਈ। ਫਿਲਹਾਲ ਮੈਂ ਕਾਊਂਟਿੰਗ ਸੈਂਟਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਕਾਫੀ ਹਾਈ ਵੋਲਟੇਜ ਹੰਗਾਮਾ ਵੀ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਅ, ਆਮ ਆਦਮੀ ਪਾਰਟੀ ਦੇ ਕੋਈ ਅ, ਕਿਸੇ ਐਮਐਲਏ ਜਾਂ ਪਤਾ ਨਹੀਂ ਕੋਈ ਉਹਨਾਂ ਦੇ ਵਰਕਰ ਜਾਂ ਕੋਈ ਆਇਆ ਸੀਗਾ ਤੇ ਫ- ਇਹ ਗੱਡੀ ਦੇ ਵਿੱਚ, ਫੋਰਚੂਨ ਗੱਡੀ ਦੇ ਵਿੱਚ, ਤੇ ਜਦੋਂ ਬੀਜੇਪੀ ਕਾਰਜਕਰਤਾ ਦੇ ਵੱਲੋਂ ਉਹ- ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਦੇਖਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹ ਗੱਡੀ ਛੱਡ ਕੇ ਇੱਥੋਂ ਅ, ਭੱਜਣ ਦੀ ਕੋਸ਼ਿਸ਼ ਕਰਦੇ ਆ ਤੇ ਨਾਲ ਹੀ ਕੁਝ ਕਿਸੇ ਨਾਲ ਦੇ ਅ, ਕਿਸੇ ਜਗ੍ਹਾ ਦੇ ਵਿੱਚ ਜਾ ਕੇ ਲੁਕ ਜਾਂਦੇ ਨੇ। ਇਹ ਖਬਰ ਨਿਕਲ ਕੇ ਸਾਹਮਣੇ ਆ। ਦੇਖਿਆ ਸੀ ਤੁਸੀਂ, ਤਸਵੀਰਾਂ ਵੀ ਦੇਖੀਆਂ ਪਿਛਲੇ ਖਬਰ ਦੇ ਵਿੱਚ। ਤੇ ਉਮੀਦਵਾਰ ਜਿਹੜੇ ਆਰਤੀ ਨੇ, ਅ, ਜਿਹੜੇ ਕੈਂਡੀਡੇਟ ਖੜੇ ਨੇ, ਉਹਨਾਂ ਨੇ ਕਿਹਾ ਕਿ ਆਪ ਮੈਂ ਅ, ਦੋ ਸੌ ਵੀਹ ਵੋਟਾਂ ਪਲੱਸ ਹੋ ਗਈਆਂ ਸੀਗੀਆਂ, ਮੇਰੀਆਂ ਵੋਟਾਂ ਇੰਨੀਆਂ ਨਹੀਂ ਸੀਗੀਆਂ, ਪਰ ਕਿਤੇ ਨਾ ਕਿਤੇ ਆ ਮੈਂ ਵੀ ਅ, ਮੈਂ ਕੋਲ ਖੜ ਕੇ ਦੇਖਿਆ ਵੀ ਸਟੈਂਪ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਲਾਈ ਜਾ ਰਹੀ ਸੀਗੀ। ਆ ਕਿਤੇ ਨਾ ਕਿਤੇ ਆ, ਪੰਜਾਬ ਸਰਕਾਰ ਦੇ ਵੱਲੋਂ ਅ, ਉੱਤੇ ਸਵਾਲ ਚੱਕੇ ਜਾ ਰਹੇ ਬੀਜੇਪੀ ਬੀਜੇਪੀ ਸਰਕਾਰ ਦੇ ਵੱਲੋਂ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਦਾ ਜੋ ਰਿਪੋਰਟ। ਧੰਨਵਾਦ।